ਐ ਮਿੱਤਰੋ, ਆਹ ਸੋਨਾਲੀਕਾ D I ਸੱਤ ਸੌ ਪੰਜਾਹ ਨਾ ਸਿਰਫ ਪੰਜ ਸੌ ਪੱਚੀ ਘੰਟੇ ਚੱਲਿਆ ਹੋਇਆ। ਪੰਜਾਬ ਦਾ ਨੰਬਰ ਹੈ, ਯਾਨੀ ਕਿ ਬਰਨਾਲੇ ਦਾ ਨੰਬਰ ਹੈ ਤੇ ਬਰਨਾਲੇ ਜ਼ਿਲ੍ਹੇ 'ਚ ਹੀ ਖੜਾ ਹੈ। ਬਰਨਾਲੇ ਜ਼ਿਲ੍ਹੇ ਦੇ ਪਿੰਡ ਫਰਵਾਹੀ ਦੇ ਵਿੱਚ ਖੜਾ ਹੈ। ਕੰਡੀਸ਼ਨ ਦਾ ਨਾ ਗੁਰਪਾਲ ਕਹਿੰਦਾ ਸਾਰੇ ਓਰੀਜਨਲ ਆ ਬਈ, ਜਿੰਨਾ ਵੀ ਟਰੈਕਟਰ ਹੈ। ਹਾਲੇ ਤੱਕ ਕੱਦੂ 'ਚ ਨਹੀਂ ਵੜਿਆ ਹੋਇਆ। ਕੋਰਾ ਨਾ ਰਿਮਾਂ ਰੂਮਾਂ ਦੀਆਂ ਸਾਰੀਆਂ ਓਰੀਜਨਲ ਪਈਆਂ ਨੇ। ਤੇ ਬਈ ਮਗਰਾੜ ਵੀ ਅੰਦਰੋਂ ਚੈੱਕ ਕਰਵਾ ਦੇ, ਉੱਪਰੋਂ ਚੈੱਕ ਕਰਵਾ ਦੇ, ਸ਼ੋਅ ਦਾ ਸਾਰਾ ਦਿਖਾ ਦੇ। ਲੈ ਹੈ ਆਹ ਪੱਠੀ ਚੈੱਕ ਕਰਵਾ ਦੇ। ਦੇਖ, ਮੂਹਰੇ ਟਾਇਰ ਵੱਡੇ ਪਾਏ ਹੋਏ ਨੇ, ਮਗਰਲੇ ਟਾਇਰ ਨਾਲ ਦੇ ਨੇ ਬਾਈ, ਹਨਾ?
ਹਾਂਜੀ।
ਤੇ ਇੱਧਰੋਂ ਵੀ ਕਰਵਾ ਚੈੱਕ ਆ ਬਲਾਕ ਦਾ ਸਾਰਾ, ਆਹ ਪੈਰਦਾਨ ਚੈੱਕ ਕਰਵਾ। ਇੱਧਰ ਵੀ ਆ ਜਾ ਧਰਮੇ ਓਏ, ਆਹ ਲਿੰਕਾਂ ਲੁੰਕਾਂ ਦਾ ਕਰਾ ਚੈੱਕ, ਆਹ ਹੁੱਕ ਚੈੱਕ ਕਰਵਾ। ਦੇਖ, ਪੰਜ ਸੌ ਪੱਚੀ ਘੰਟੇ ਚੱਲਿਆ ਹੋਇਆ, ਇੱਕੀ ਮਾਡਲ ਹੈ। ਬਾਈ ਮੈਨੂੰ ਇਹ ਦੱਸ, ਇਹ ਟਰੈਕਟਰ ਦੇ ਉੱਪਰ ਲੋਨ ਕਿੰਨੇ ਦਾ ਹੋ ਜੂ?
ਚਾਰ ਪਝੱਤਰ ਅੱਸੀ ਦਾ ਹੋ ਜਾਊਗਾ ਜੀ।
ਚਾਰ ਲੱਖ ਪਝੱਤਰ ਅੱਸੀ ਹਜ਼ਾਰ ਦਾ ਲੋਨ ਹੋ ਜੂ ਤੇ ਆਪਾਂ ਟਰੈਕਟਰ ਦਵਾਂਗੇ ਕਿੰਨੇ ਦਾ?
ਜੈਸ ਨੂੰ ਸਵਾ ਪੰਜ ਦਾ ਜੀ।
ਪੰਜ ਲੱਖ ਤੇ ਪੱਚੀ ਹਜ਼ਾਰ ਦਾ ਟਰੈਕਟਰ ਬਣੂ, ਜਾਣੀ ਕਿ ਰੁਪਈਆ ਪੰਜਾਹ ਹਜ਼ਾਰ ਚੱਕ ਲਿਓ ਯਾਰ ਚੁੱਪ ਕਰਕੇ, ਬਾਕੀ ਟਰੈਕਟਰ ਤੇ ਲੋਨ ਹੋ ਜੂ। ਜੇ ਕਿਸੇ ਸੱਜਣ ਨੇ ਕਰਵਾਉਣਾ, ਜੇ ਨਗਦੋ ਨਗਦ ਲੈ ਜਾਣਾ ਤਾਂ ਵੀ ਸੰਪਰਕ ਕਰ ਲਓ। ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ ਦੇ ਵਿੱਚ ਖੜਾ ਹੈ ਤੇ ਫਸਟ ਪਾਰਟੀ ਦੇ ਨਾਮ ਹੈ, ਪੰਜਾਬ ਦਾ ਨੰਬਰ ਹੈ, ਪੰਜ ਸੌ ਪੱਚੀ ਘੰਟੇ ਚੱਲਿਆ ਹੋਇਆ।